ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ 3 ਜਨਵਰੀ ਹੈ ਔਰ 3 ਜਨਵਰੀ ਨੂੰ ਰਾਸ਼ਟਰੀ ਮਾਤਾ ਸਵਿੱਤਰੀ ਬਾਈ ਫੂਲੇ ਜੀ ਦਾ ਜਨਮ ਦਿਨ ਹੈ। ਸੋ ਸਭ ਤੋਂ ਪਹਿਲਾਂ POSU-NAMA YouTube channel ਵੱਲੋਂ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਾਂ। ਲੇਕਿਨ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਉਹ ਵੀ ਇਸ ਮਹਾਨ ਇਸਤਰੀ ਬਾਰੇ ਬਹੁਤ ਸਾਰੇ ਵਿਚਾਰ ਕਹਿਣਾ ਚਾਹੁੰਦੇ ਨੇ। ਆਓ ਮਾਰਦੇ ਹਾਂ ਇਸ ਪੂਰੀ ਗੱਲਬਾਤ ਤੇ ਨਜ਼ਰ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ।
ਜੈ ਭਾਰਤ ਸਹੋਤਾ ਸਾਹਿਬ, ਜੈ ਭਾਰਤ।
ਸਰ, ਸਭ ਤੋਂ ਪਹਿਲਾਂ ਤਾਂ ਰਾਸ਼ਟਰੀ ਮਾਤਾ ਸਵਿੱਤਰੀ ਬਾਈ ਫੂਲੇ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਸਰ।
ਤੁਹਾਡੀ ਜਿਹੜੇ POSU-NAMA ਦੇ ਦਰਸ਼ਕ ਅਤੇ ਸਾਰੀ ਮਾਨਵਤਾ ਨੂੰ ਅੱਜ ਦੇ ਦਿਨ ਤੇ ਬਤੌਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ, ਲੱਖ ਲੱਖ ਮੁਬਾਰਕਾਂ ਦਿੰਦਾ। ਜਿਨ੍ਹਾਂ ਨੇ ਮਾਨਵਤਾ ਲਈ ਕੰਮ ਕੀਤਾ, ਉਹ ਅੱਜ ਉਸ ਸਾਡੀ ਮਾਤਾ ਦਾ ਜਨਮ ਦਿਹਾੜਾ ਹੈ ਜਿਨ੍ਹਾਂ ਨੇ 3 ਜਨਵਰੀ 1831 ਨੂੰ ਜਨਮ ਲੈ ਕੇ ਉਹਨਾਂ ਕੁਰੀਤੀਆਂ ਦੇ ਵਿਰੁੱਧ ਆਵਾਜ਼ ਉਠਾਈ, ਚਾਹੇ ਉਹ ਸਤੀ ਪ੍ਰਥਾ ਦੀ ਵਿਰੋਧ ਕੀਤਾ ਉਹਨਾਂ ਨੇ ਔਰਤ ਦੇ ਬਰਾਬਰੀ ਦੇ ਹੱਕ ਲਈ ਇਹਨਾਂ ਨੇ ਲੜਾਈ ਲੜੀ, ਕਿਉਂਕਿ ਉਸ ਵੇਲੇ ਜਦੋਂ ਇਹਨਾਂ ਦਾ ਜਨਮ ਹੋਇਆ ਸੀ, ਔਰਤ ਨੂੰ ਵੈਸੇ ਹੀ ਜਿਹੜਾ ਆ ਵਰਨ ਅਵਸਥਾ ਦੇ ਵਿੱਚ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਇਹਨਾਂ ਨੇ ਜਦੋਂ ਜਨਮ ਲਿਆ, ਉਸ ਤੋਂ ਬਾਅਦ ਇਹਨਾਂ ਦੇ 9 ਸਾਲ ਦੇ ਬਾਅਦ 1840 ਦੇ ਵਿੱਚ ਸਾਡੇ ਬਹੁਤ ਹੀ ਪੂਜਨੀਕ ਜੋਤੀਬਾ ਫੂਲੇ, ਜਿਨ੍ਹਾਂ ਦੇ ਨਾਲ ਇਹਨਾਂ ਦੀ ਮੈਰਿਜ 1840 ਦੇ ਵਿੱਚ ਹੋਈ, ਔਰ ਉਹਨਾਂ ਨੇ ਇਹਨਾਂ ਨੂੰ ਆਪ ਪੜ੍ਹਾਇਆ।
ਜੀ, ਜੀ, ਜੀ।
ਆਪ ਪੜ੍ਹਾ ਕੇ ਔਰ 1848 ਦੇ ਵਿੱਚ ਇੱਕ ਕਾਲਜ ਖੋਲ੍ਹਿਆ।
ਜੀ
ਕਾਲਜ ਖੋਲ੍ਹ ਕੇ ਉਹ ਲੜਕੀਆਂ ਲਈ ਕਾਲਜ ਖੋਲ੍ਹਿਆ ਬਹੁਤ ਵੱਡਾ ਉਸ ਜ਼ਮਾਨੇ ਦੇ ਵਿੱਚ ਉਪਰਾਲਾ ਸੀਗਾ, ਕਿਉਂਕਿ ਜਦੋਂ ਪੂਰਾ ਸਾਡਾ ਸਿਸਟਮ ਇੱਕ ਜਾਤੀ ਨਾਰੀ ਜਾਤੀ ਦੇ ਵਿਰੁੱਧ ਸੀਗਾ ਕਿ ਉਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਐਡਾ ਵੱਡਾ ਸਟੈਪ ਲੈਣਾ ਇੱਕ ਸ਼ੂਦਰਾਂ ਦੀ ਕੈਟਾਗਰੀ ਦੇ ਵਿੱਚ ਪੈਦਾ ਹੋ ਕੇ ਇੱਕ ਬਹੁਤ ਵੱਡਾ ਉਹਨਾਂ ਨੇ ਸਟੈਪ ਲਿਆ।
ਜੀ।
ਤੇ ਜਦੋਂ ਮਾਤਾ ਜੀ ਜਾਂ ਜੋਤੀਬਾ ਫੂਲੇ ਜੀ ਇਹ ਸੰਘਰਸ਼ ਅਛੂਤਾਂ ਲਈ ਇਹਨਾਂ ਨੇ ਆਰੰਭਿਆ ਤੇ ਨਾਰੀ ਜਾਤੀ ਲਈ ਆਰੰਭਿਆ, ਤੇ ਉਸ ਵੇਲੇ ਦੀ ਵਰਨ ਅਵਸਥਾ ਦੇ ਜਿਹੜੇ ਸੋ ਕਾਲਡ ਜਿਹਨਾਂ ਨੂੰ ਜਾਤ ਦੇ ਹੰਕਾਰੀ ਸੀਗੇ ਉਹਨਾਂ ਨੇ ਇਹਦੇ ਪਿਤਾ ਨੂੰ, ਜੋਤੀਬਾ ਫੂਲੇ ਨੂੰ, ਦੇ ਪਿਤਾ ਜੀ ਨੂੰ ਮਜਬੂਰ ਕੀਤਾ ਕਿ ਜਾਂ ਇਹਨੂੰ ਘਰੋਂ ਕੱਢਦੇ, ਨਹੀਂ ਤਾਂ ਅਸੀਂ ਬਹੁਤ ਭੈੜਾ ਹਾਲ ਕਰਾਂਗੇ ਤੁਹਾਡਾ ਵੀ, ਤੁਹਾਡਾ ਸਾਰੇ ਘਰਦਿਆਂ ਦਾ ਵੀ ਉਹਨਾਂ ਨੇ ਡਰਦਿਆਂ ਨਾਲ ਇਹਨਾਂ ਨੂੰ ਘਰੋਂ ਕੱਢ ਦਿੱਤਾ ਔਰ ਸਾਡੇ ਇੱਕ ਮੁਸਲਮਾਨ ਭਰਾ ਨੇ ਇਹਨਾਂ ਨੂੰ ਸ਼ਰਨ ਦਿੱਤੀ।
ਜੀ, ਜੀ, ਜੀ। ਜੀ।
ਇਹਨਾਂ ਨੇ ਉਹਨਾਂ ਦੀ ਸ਼ਰਨ ਵਿੱਚ ਜਾ ਕੇ ਅਛੂਤਾਂ ਲਈ ਵੀ ਕੰਮ ਕਰਨਾ ਜਦੋਂ ਸ਼ੁਰੂ ਕੀਤਾ ਤੇ ਇਹ ਗੱਲ ਉੱਠ ਖੜੀ ਹੋਈ ਵੀ ਇਹ ਧਰਮ ਦੇ ਵਿਰੁੱਧ ਕੰਮ ਕਰ ਰਹੇ ਆ। ਅਛੂਤ ਜਿਹੜੇ ਆ, ਇਹ ਸ਼ੂਦਰ ਔਰ ਅਛੂਤ ਦਾ ਫਰਕ ਸਾਨੂੰ ਸਮਝ ਲੈਣਾ ਚਾਹੀਦਾ।
ਜੀ।
ਸ਼ੂਦਰ ਜਿਹੜੇ ਆ, ਜਿਹੜੇ ਹੱਥੀਂ ਕੰਮ ਕਰਦੇ ਸੀ, ਕਿਰਤੀ ਲੋਕ ਸੀਗੇ, ਉਹਨਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ। ਜਿਹੜੇ ਲੋਕ ਮੈਲ ਚੱਕਣ ਦਾ ਕੰਮ, ਗੰਦ ਢੋਣ ਦਾ ਕੰਮ ਜਾਂ ਏਦਾਂ ਦਾ ਸਫਾਈ ਦਾ ਕੰਮ ਕਰਦੇ ਸੀਗੇ, ਇਹਨਾਂ ਨੂੰ ਅਛੂਤ ਕਿਹਾ ਜਾਂਦਾ ਸੀ ਕਿ ਇਹਨਾਂ ਨੂੰ ਮਤਲਬ ਆਪਾਂ ਹੱਥ ਵੀ ਨਹੀਂ, ਸਪਰਸ਼ ਵੀ ਨਹੀਂ ਕਰਨਾ।
ਜੀ, ਮਤਲਬ ਸ਼ੂਦਰ ਜਾਤ ਦੇ ਵਿੱਚ ਵੀ ਅਲੱਗ-ਅਲੱਗ ਜਾਤੀਆਂ ਸੀ ਸਰ।
ਸ਼ੂਦਰ ਜਿਹੜੇ ਆ, ਉਹ ਸਿਰਫ ਉਹਨਾਂ ਨੂੰ ਟੱਚ ਕਰ ਸਕਦੇ ਸੀਗੇ, ਜਿਵੇਂ ਜੋਤੀਬਾ ਫੂਲੇ ਸੀਗੇ, ਇਹ ਮਾਲੀ ਜਾਤੀ ਦੇ ਵਿੱਚੋਂ ਆਉਂਦੇ ਸੀਗੇ।
ਜੀ।
ਇਹਨਾਂ ਨੂੰ ਚਾਰ ਵਰਨ ਜਿਹੜੇ ਆ, ਉਹ ਸ਼ੂਦਰਾਂ ਨੂੰ ਮਤਲਬ ਇਹ ਉਹਨਾਂ ਇੰਨੀ ਨਫ਼ਰਤ ਨਹੀਂ ਸੀ ਕਰਦੇ।
ਜੀ।
ਜਿਹੜੇ ਅਤੀ ਸ਼ੂਦਰ ਸਾਨੂੰ ਕਹਿੰਦੇ ਸੀ ਜਾਂ ਅਛੂਤ ਸਾਨੂੰ ਕਹਿੰਦੇ ਸੀ ਜਾਂ ਅਵਰਨ ਸਾਨੂੰ ਕਹਿੰਦੇ ਸੀ। ਅਵਰਨ ਲੋਕਾਂ ਦੇ ਲਈ ਇਹਨਾਂ ਨੇ ਕੰਮ ਜਦੋਂ ਆਰੰਭਿਆ ਤੇ ਉਸ ਵੇਲੇ ਇਹਨਾਂ ਦਾ ਇੰਨੀ ਕੁ ਵਿਰੋਧਤਾ ਹੋਈ ਕਿ ਸਾਡੀ ਮਾਤਾ ਜੀ ਜਦੋਂ ਪੜ੍ਹਾਉਣ ਜਾਂਦੇ ਸੀਗੇ ਤਾਂ ਇਹਨਾਂ ਦੇ ਉੱਤੇ ਬਹੁਤ ਗੰਦ ਚੱਕ ਕੇ ਫੇਂਕਿਆ ਜਾਂਦਾ ਸੀ, ਗੋਹਾ ਸੁੱਟਿਆ ਜਾਂਦਾ ਸੀ। ਇਹਨਾਂ ਨੇ ਫਿਰ ਵੀ ਕਿਸੇ ਦਾ ਵਿਰੋਧ ਨਹੀਂ ਕਰਨਾ ਤੇ ਸਾੜੀਆਂ ਦੋ ਲੈ ਕੇ ਜਾਣੀਆਂ ਸ਼ੁਰੂ ਕਰ ਲਈਆਂ ਕਿ ਇੱਕ ਸਾੜੀ ਜਾ ਕੇ ਉਤਾਰ ਕੇ ਦੂਜੀ ਸਾੜੀ ਲਾ ਕੇ ਕਲਾਸ ਦੇ ਬੱਚਿਆਂ ਨਾਲ ਪੜ੍ਹਾ ਲੂੰਗੀ।
ਕਿਆ ਬਾਤ ਹੈ।
ਉਸ ਜ਼ਮਾਨੇ ਦੇ ਵਿੱਚ ਇਹੋ ਜਿਹੀ ਮਤਲਬ ਡੇਅਰਿੰਗ ਸਟੈਪ ਲੈਣਾ, ਚਾਹੇ ਉਹ ਵਿਧਵਾ ਔਰਤ ਦੀ ਸ਼ਾਦੀ ਦਾ ਸੀਗਾ, ਚਾਹੇ ਆਪਾਂ ਕਹਿ ਲਈਏ ਵੀ ਸਤੀ ਪ੍ਰਥਾ ਸੀਗੀ, ਇਹਨਾਂ ਨੇ ਮਤਲਬ ਹਰ ਇੱਕ ਜਿਹੜੀ ਕੁਰੀਤੀ ਸੀ ਉਹਦੇ ਵਿਰੁੱਧ ਆਵਾਜ਼ ਚੱਕੀ। ਤੇ ਫਿਰ ਇਹਨਾਂ ਨੇ ਬਾਲ ਵਿਆਹ ਵਿਵਸਥਾ ਜਿਹੜੀ ਸੀ, ਜਿਵੇਂ ਕਿ ਮਾਤਾ ਜੀ ਦਾ ਵਿਆਹ 9 ਸਾਲ ਦੀ ਉਮਰ ਵਿੱਚ ਹੋਇਆ ਸੀ, ਉਹਦਾ ਵੀ ਇਹਨਾਂ ਨੇ ਵਿਰੋਧ ਆਰੰਭ ਕੀਤਾ ਵੀ ਏਦਾਂ ਨਹੀਂ ਹੋਣਾ ਚਾਹੀਦਾ। ਤੇ ਇਸੇ ਤਰੀਕੇ ਦੇ ਨਾਲ ਇਹਨਾਂ ਦਾ ਮਤਲਬ ਜਿੱਥੇ ਸਾਨੂੰ ਲੋਕਾਂ ਨੂੰ ਜਾਣ ਨੂੰ, ਜਿਵੇਂ ਕਿ ਧਾਰਮਿਕ ਸਥਾਨ, ਸਾਂਝੀਆਂ ਥਾਵਾਂ, ਪਾਣੀ ਦੇ ਸੋਮੇ ਜਾਂ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ, ਇਹੋ ਜਿਹੀਆਂ ਲੜਾਈਆਂ ਸਾਰੀਆਂ ਇਹਨਾਂ ਨੇ ਲੜੀਆਂ।
ਜੀ। ਅੱਛਾ ਜੱਸਲ ਸਾਹਿਬ, ਤੁਸੀਂ ਗੱਲ ਕੀਤੀ ਸੀਗੀ ਕਿ ਜਦੋਂ ਕੋਈ ਗੱਲਬਾਤ ਹੋਈ ਤੇ ਮੁਸਲਿਮ ਪਰਿਵਾਰ ਦੇ ਵਿੱਚ ਜਾ ਕੇ ਉੱਥੇ ਸ਼ਰਨ ਲਈ ਇਹਨਾਂ ਨੇ, ਕੀ ਉਸ ਮੁਸਲਿਮ ਪਰਿਵਾਰ ਦੇ ਕਿਸੇ ਮੈਂਬਰ ਨੂੰ ਮਤਲਬ ਇਹਨਾਂ ਨੇ, ਸਵਿੱਤਰੀਬਾਈ ਫੂਲੇ ਜੀ ਨੇ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਸਰ?
ਜਿੱਥੇ ਸਾਡੀ ਮਾਤਾ ਜੀ ਭਾਰਤ ਦੇ ਪਹਿਲੇ ਜਿਹੜੇ ਆ ਅਧਿਆਪਕ ਹੋਏ ਆ, ਪ੍ਰਿੰਸੀਪਲ ਵੀ ਰਹੇ ਕਾਲਜ ਦੇ ਉੱਥੇ ਇਹਨਾਂ ਨੇ ਜਿੱਥੇ ਸ਼ਰਨ ਲਈ ਸੀ, ਉਹਨਾਂ ਦੀ ਭੈਣ ਜਿਹੜੀ ਲੇਡੀ ਫਾਤਮਾ ਸੀ, ਉਸ ਲੇਡੀ ਫਾਤਮਾ ਨੂੰ ਇਹਨਾਂ ਨੇ ਗਾਈਡ ਕੀਤਾ, ਪੜ੍ਹਾਇਆ ਔਰ ਮੁਸਲਮ ਭਰਾਵਾਂ ਦੇ ਵਿੱਚ ਸਾਡੀ ਉਹ ਪਹਿਲੀ ਭੈਣ ਸੀ ਜਿਹੜੀ ਭਾਰਤ ਦੇ ਵਿੱਚ ਮੁਸਲਮ ਭਰਾਵਾਂ ਦੇ ਵਿੱਚੋਂ ਸਾਡੀ ਉਹ ਅਧਿਆਪਕ ਬਣੀ।
ਜੀ। ਜੀ। ਅੱਛਾ ਜੱਸਲ ਸਾਹਿਬ, ਲੇਡੀ ਫਾਤਮਾ ਉਹੀ ਨਾਮ ਹੈ ਜਿਸ ਦਾ ਪਟਿਆਲੇ ਦੇ ਵਿੱਚ ਇੱਕ ਸਕੂਲ ਵੀ ਹੈ ਇਸ ਨਾਮ ਤੇ, ਹੋਰ ਵੀ ਅਲੱਗ-ਅਲੱਗ ਜਗ੍ਹਾ ਹੋ ਸਕਦੇ ਨੇ?
ਬਿਲਕੁਲ ਉਸੇ ਲੇਡੀ ਫਾਤਮਾ ਜੀ ਦੇ ਨਾਂ ਤੇ ਸਕੂਲ ਆ, ਬਹੁਤ ਉਹਨਾਂ ਦੇ ਨਾਂ ਤੇ ਸੰਸਥਾਵਾਂ ਵੀ ਚੱਲ ਰਹੀਆਂ।
ਜੀ।
ਕਿਉਂਕਿ ਇੱਕ ਇਹ ਆਪਾਂ ਇਹ ਕਹਿ ਲਈਏ ਵੀ ਉਸ ਜ਼ਮਾਨੇ 'ਚ ਸਭ ਤੋਂ ਵੱਡੀ ਤਾਂ ਗੱਲ ਸਹੋਤਾ ਸਾਹਿਬ ਇਹ ਆ ਕਿ ਸ਼ੂਦਰਾਂ ਦਾ, ਦਲਿਤ ਦਾ ਤੇ ਮੁਸਲਮਾਨ ਦਾ ਇੱਕ ਰਿਸ਼ਤਾ ਕਾਇਮ ਕੀਤਾ ਗਿਆ ਜਿਹੜਾ ਕਿ ਲੋਕੀ ਕਾਇਮ ਕਰਨਾ ਨਹੀਂ ਸੀ ਚਾਹੁੰਦੇ ਉਸ ਵੇਲੇ ਜਿੱਥੇ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਹੋਰ ਵੀ ਸਾਡੇ ਬਹੁਤ ਰਹਿਬਰ ਮਤਲਬ ਲੱਗੇ ਹੋਏ ਸੀਗੇ।
ਜੀ, ਜੀ।
ਸੋ ਇਹਨਾਂ ਨੇ ਜੋਤੀਬਾ ਫੂਲੇ ਨੇ ਜਦੋਂ ਕੁੜੀਆਂ ਦਾ ਪਹਿਲਾ ਸਕੂਲ ਖੋਲ੍ਹਿਆ ਸੀਗਾ 1848 ਦੇ ਵਿੱਚ ਉਸ ਤੋਂ ਬਾਅਦ ਮਤਲਬ ਇਹਨਾਂ ਨੇ ਹੋਰ ਵੀ ਕਈ ਸਕੂਲ ਖੋਲ੍ਹੇ ਔਰ ਇੱਥੇ ਤੱਕ ਕਿ ਇਹਨਾਂ ਨੂੰ 1851 ਦੇ ਵਿੱਚ ਐਜੂਕੇਸ਼ਨ ਦੇ ਵਿੱਚੋਂ ਅਵਾਰਡ ਵੀ ਦਿੱਤਾ ਗਿਆ ਸੋ ਜਿਹੜੀ ਆਪਾਂ ਇਹ ਕਹਿ ਲਈਏ ਕਿ ਜਿਹੜੀ ਸਹੇਲੀ ਫਾਤਮਾ ਸ਼ੇਖ ਸੀਗੀ ਉਹ ਮਤਲਬ ਜਦੋਂ ਪਹਿਲੀ ਅਧਿਆਪਕਾ ਬਣਦੀ ਆ ਤੇ ਇੱਕ ਗੌਰਵ ਪ੍ਰਾਪਤ ਹੋਇਆ ਮੁਸਲਮਾਨਾਂ ਦੇ ਵਿੱਚ ਵੀ, ਕਿਉਂਕਿ ਉਸ ਵੇਲੇ ਇਕੱਲਾ ਸ਼ੂਦਰਾਂ ਦੀ ਨਾਰੀ ਨਹੀਂ ਸੀ, ਨਾਰੀ ਜਾਤੀ ਨੂੰ ਨਫ਼ਰਤ ਕੀਤੀ ਜਾਂਦੀ ਸੀ ਨਾਰੀ ਜਾਤੀ ਨੂੰ ਪੈਰ ਦੀ ਜੁੱਤੀ ਸਮਝ ਕੇ ਸਾਰੇ ਕੀਤਾ ਜਾਂਦਾ ਸੀਗਾ ਉਹਦਾ ਵਿਰੋਧ।
ਜੀ, ਜੀ, ਜੀ। ਜੀ, ਜੀ,
ਇਸੇ ਕਰਕੇ ਇਹ ਗੁਰੂਆਂ ਨੇ ਵੀ ਕਿਹਾ ਸੀ ਕਿ ਭੰਡ ਮੂਆ ਭੰਡ ਭਾਲੀਏ ਭੰਡੇ ਹੋਏ ਵਿਧਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਜਾਨ। ਜਿੱਥੇ ਗੁਰੂਆਂ ਨੇ ਇਹ ਗੱਲ ਕੀਤੀ ਸੀ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਉਸ ਵੇਲੇ ਚਿਤੌੜ ਦੀ ਮਹਾਰਾਣੀਆਂ, ਚਾਹੇ ਝਾਲਾਂ ਬਾਈ ਚਾਹੇ ਮੀਰਾਂ ਬਾਈ, ਇਹਨਾਂ ਨੂੰ ਨਾਮਦਾਨ ਦੀ ਦਾਤ ਦੇ ਕੇ ਸਾਡੇ ਜਿਹੜੇ ਬੰਦਿਆਂ ਦੇ ਬਰਾਬਰ ਜਿਹੜਾ ਦਰਜਾ ਦਿੱਤਾ ਗਿਆ ਸੀ। ਇਸ ਕਰਕੇ ਜੇ ਆਪਾਂ ਕਹੀਏ ਵੀ ਇਹ ਸੰਘਰਸ਼ ਜਿਹੜਾ ਆ ਬੜਾ ਪੁਰਾਣਾ ਚੱਲਿਆ ਆਉਂਦਾ ਸੀਗਾ।
ਜੱਸਲ ਸਾਹਿਬ, ਇੱਕ ਕੁਐਸਚਨ ਮੇਰੇ ਜ਼ਿਹਨ ਦੇ ਵਿੱਚ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਨਮਾਨਿਤ ਕੀਤਾ ਗਿਆ, ਅੱਜ ਕਿਉਂ ਨਹੀਂ ਮਤਲਬ ਜੋਤੀਬਾ ਫੂਲੇ, ਸਵਿੱਤਰੀਬਾ ਫੂਲੇ ਜੀ ਦੇ ਕੋਈ ਅਵਾਰਡ ਹੋਣਾ ਚਾਹੀਦਾ ਹੈ, ਕੋਈ ਮਤਲਬ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸਰ ਅਜਿਹੀ ਮਹਾਨ ਰਾਸ਼ਟਰੀ ਮਾਤਾ ਨੂੰ?
ਸਹੋਤਾ ਸਾਹਿਬ, ਜੇਕਰ ਆਜ਼ਾਦੀ ਤੋਂ ਬਾਅਦ ਭਾਰਤ ਦੇ ਲੋਕ ਸੁਧਰ ਜਾਂਦੇ ਜਿਨ੍ਹਾਂ ਦੇ ਹੱਥ 'ਚ ਰਾਜ ਆਇਆ ਫਿਰ ਤਾਂ ਇਹੋ ਜਿਹੇ ਨਾਇਕ ਜਿਹੜੇ ਸੀ ਉਹਨਾਂ ਨੂੰ ਮਾਨ ਸਨਮਾਨ ਮਿਲਣਾ ਸੀ।
ਜੀ,
ਇੱਥੇ ਤਾਂ ਜਿਹੜਾ ਭਾਰਤ ਦਾ ਸੰਵਿਧਾਨ ਲਿਖਣ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਹੈ, ਉਹਨਾਂ ਨੂੰ ਕਬਰਾਂ 'ਚ ਦਫਨਾਉਣ ਦੀ ਕੋਸ਼ਿਸ਼ ਕੀਤੀ ਰਾਜਨੀਤੀ ਨੇ। ਜੇਕਰ ਮਾਨਵਰ ਕਾਂਸ਼ੀ ਰਾਮ ਜੀ ਸੰਘਰਸ਼ ਨਾ ਕਰਦੇ ਤਾਂ ਉਹਨਾਂ ਨੂੰ ਵੀ ਭਾਰਤ ਰਤਨ ਜਿਹੜਾ ਦਿੱਤਾ ਨਹੀਂ ਸੀ ਗਿਆ। ਜਦੋਂ ਕਿ ਇੱਥੇ ਮੈਂ ਇਹ ਕਹੂੰਗਾ ਵੀ ਕਿਸੇ ਮਾਨਵਤਾ ਲਈ ਕੋਈ ਖਾਸ ਕੰਮ ਨਹੀਂ ਕੀਤਾ, ਉਹਨਾਂ ਲੋਕਾਂ ਨੂੰ ਇੱਥੇ ਭਾਰਤ ਰਤਨ ਦਿੱਤੇ ਗਏ ਆ।
ਜੀ।
ਇਸ ਕਰਕੇ ਜਿਹੜੀ ਤੁਸੀਂ ਗੱਲ ਕਰਦੇ ਆ, ਇਹ ਤਾਂ ਹੁੰਦਾ ਜੇਕਰ ਸਰਕਾਰਾਂ ਦੇ ਚਲਾਉਣ ਵਾਲਿਆਂ ਦਾ ਕੋਈ ਕਰੈਕਟਰ ਹੋਵੇ।
ਬਿਲਕੁਲ।
ਕਰੈਕਟਰ ਵਾਲੇ ਇਹ ਗੱਲ ਸੋਚਦੇ ਹੁੰਦੇ ਆ ਵੀ ਅਸੀਂ ਜਿਹੜੇ ਲੋਕਾਂ ਦੇ ਨਾਇਕ ਰਹੇ ਆ, ਅਸੀਂ ਉਹਨਾਂ ਨੂੰ ਮਾਣ ਸਨਮਾਨ ਦੇਣਾ। ਇੱਥੇ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾਂਦਾ ਜਿਹੜੇ ਮਾਣ ਸਨਮਾਨ ਦੇ ਕਾਬਲ ਹੀ ਹੈ ਨਹੀਂਗੇ।
ਮੈਂ ਜੱਸਲ ਸਾਹਿਬ, ਮੈਂ ਬਿਲਕੁਲ ਤੁਹਾਡੀ ਗੱਲ ਨਾਲ ਐਗਰੀ ਹਾਂ। ਮੈਂ ਇਹ ਵੀ ਕਿਤੇ ਨਾ ਕਿਤੇ ਪੜ੍ਹਿਆ ਹੈ ਕਿ ਸਵਿੱਤਰੀਬਾਈ ਫੂਲੇ ਜੀ ਜਿੱਥੇ ਇੱਕ ਬਤੌਰ ਅਧਿਆਪਿਕਾ ਲੋਕਾਂ 'ਚ ਵਿਚਰ ਰਹੇ ਸੀ, ਔਰਤਾਂ 'ਚ ਵਿਚਰ ਰਹੇ ਸੀ, ਉਹਨਾਂ ਨੂੰ ਪੜ੍ਹਾਇਆ, ਉੱਥੇ ਕਿਤੇ ਨਾ ਕਿਤੇ ਉਹ ਪੋਇਟ ਵੀ ਸੀਗੇ, ਕਵਿਤਰੀ ਦੇ ਤੌਰ ਤੇ ਵੀ ਉਹਨਾਂ ਨੇ ਕਵਿਤਾਵਾਂ ਔਰ ਬੁੱਕਸ ਲਿਖੀਆਂ ਨੇ ਸਰ।
ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪਹਿਲਾ ਕਾਵ ਜਿਹੜਾ ਆ ਉਹ 23 ਸਾਲ ਦੀ ਉਮਰ ਦੇ ਵਿੱਚ ਲਿਖ ਦਿੱਤਾ ਸੀਗਾ।
ਜੀ।
ਉਹਨਾਂ ਨੇ ਮਤਲਬ ਜਿਹੜਾ ਪਹਿਲਾ ਕਾਵ ਲਿਖਿਆ ਆ ਉਹ 23 ਸਾਲ ਦੀ ਉਮਰ 'ਚ ਕੀਤਾ, ਤੇ ਉਹਨਾਂ ਨੇ ਕਾਫੀ ਜ਼ਿਆਦਾ ਅੱਗੇ ਵੀ ਜਿਹੜਾ ਇੱਕ ਕਾਵ ਲਿਖਿਆ, ਦੋ ਕਾਵ ਉਹਨਾਂ ਦੇ ਕਵਿਤਾਵਾਂ ਦੇ ਸੰਗ੍ਰਹਿ ਆ, ਤੇ ਇਸ ਕਰਕੇ ਉਹਨਾਂ ਦਾ ਜਿਹੜਾ ਯੋਗਦਾਨ ਆ ਉਹ ਬਹੁਤ ਵੱਡਾ ਆ। ਜਦੋਂ 1850 ਈਸਵੀ ਦੇ ਵਿੱਚ ਵਾਪਸ ਘਰ ਉਹਨਾਂ ਨੂੰ ਜਾਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਭਰਾ ਦੇ ਨਾਲ, ਆਪਣੇ ਭਰਾ ਨਾਲ, ਮਾਤਾ ਜੀ ਦੇ ਭਰਾ ਨਾਲ ਉਹਨਾਂ ਦਾ ਤਕਰਾਰ ਹੁੰਦਾ ਮਾਤਾ ਜੀ ਦਾ।
ਜੀ।
ਤੇ ਉਹ ਕਹਿੰਦੇ ਵੀ ਭਰਾ ਕਹਿੰਦਾ ਵੀ ਤੁਹਾਨੂੰ ਜਾਤ ਵਿੱਚੋਂ ਠੀਕ ਹੀ ਨਿਕਾਲਾ ਦਿੱਤਾ ਗਿਆ, ਕਿਉਂਕਿ ਤੁਸੀਂ ਉਹਨਾਂ ਅਛੂਤਾਂ ਲਈ, ਮਹਾਰਾਂ ਲਈ, ਮੰਗਾਂ ਲਈ ਕੰਮ ਕਰਦੇ ਆ, ਜਿਨ੍ਹਾਂ ਲਈ ਕੰਮ ਸਾਨੂੰ ਕਰਨਾ ਨਹੀਂ ਚਾਹੀਦਾ।
ਜੀ।
ਤੇ ਮਾਤਾ ਜੀ ਨੇ ਬੜਾ ਹੀ ਠੋਕ ਕੇ ਜਵਾਬ ਦਿੱਤਾ ਕਿ ਜੋ ਤੁਹਾਡੇ ਨਾਲ ਦੂਸਰੇ ਵਰਨ ਵਿਵਹਾਰ ਕਰ ਰਹੇ ਸ਼ੂਦਰਾਂ ਨਾਲ, ਤੁਸੀਂ ਆਪਣੇ ਅਛੂਤ ਭਰਾਵਾਂ ਨਾਲ ਉਹੋ ਜਿਹਾ ਵਿਵਹਾਰ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਇਹ ਜਿਹੜੇ ਆਪਾਂ ਕਹਿੰਦੇ ਆ ਵੀ ਮਾਤਾ ਜੀ ਦਾ ਰੋਲ ਜਿਹੜਾ ਆ, ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਵੀ ਅਨਪੜ੍ਹ ਔਰਤ ਵਿਆਹ ਹੋ ਜਾਂਦੀ ਸੀ ਉਹਨੂੰ ਪੜ੍ਹਾਇਆ।
ਜੀ,
ਜਿਵੇਂ ਕਿ ਬਾਬਾ ਸਾਹਿਬ ਦੇ ਸਾਡੇ ਮਾਤਾ ਰਮਾਬਾਈ ਜੀ ਵੀ ਅਨਪੜ੍ਹ ਸੀਗੇ ਉਹਨਾਂ ਨੂੰ ਵੀ ਬਾਬਾ ਸਾਹਿਬ ਨੇ ਪੜ੍ਹਾਇਆ।
ਜੀ,
ਸੋ ਮੇਨ ਹੈ ਕਿ ਸੱਤਿਆ ਸ਼ੋਧਕ ਸਮਾਜ ਦਾ ਇਹਨਾਂ ਨੇ ਬੀੜਾ ਚੁੱਕਿਆ। ਸੱਤਿਆ ਸ਼ੋਧਕ ਸਮਾਜ ਦਾ ਸੰਗਠਨ ਕਰਕੇ ਇਹਨਾਂ ਨੇ ਜੋਤੀਬਾ ਫੂਲੇ ਸਾਡੇ ਜਿਹੜੇ ਬਹੁਤ ਹੀ ਰਾਸ਼ਟਰਪਿਤਾ ਅਸੀਂ ਕਹਿ ਸਕਦੇ ਹਾਂ, ਉਹਨਾਂ ਨੂੰ ਗੁਲਾਮਗਿਰੀ ਉਹਨਾਂ ਨੇ ਬੁੱਕ ਲਿਖੀ ਜਿਹੜੀ ਬੜੀ ਮਸ਼ਹੂਰ ਬੁੱਕ ਹੋਈ ਹੈ ਤੇ ਇੱਥੇ ਇਹ ਗੱਲ ਜ਼ਰੂਰੀ ਹੈ ਕਿ ਜੇਕਰ ਅਸੀਂ ਇਹ ਕਹੀਏ ਕਿ ਮਾਤਾ ਜੀ ਨੇ ਇੰਨਾ ਵੱਡਾ ਗੱਲ ਕੀਤੀ ਹੈ ਤੇ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਬ੍ਰਾਹਮਣ ਆ ਜੋ ਸ਼ੂਦਰਾਂ ਲਈ ਵਿਵਹਾਰ ਕਰਦੇ ਆ, ਜੇਕਰ ਸ਼ੂਦਰ ਵੀ ਅਛੂਤਾਂ ਲਈ ਇਹ ਵਿਵਹਾਰ ਕਰਨਗੇ ਤਾਂ ਫਿਰ ਜਿਹੜਾ ਆ ਮਨੁੱਖਤਾ ਜਿਹੜੀ ਉਹ ਬਚੂਗੀ ਕਿੱਥੇ?
ਜੀ। ਹਾਂ,
ਕਿਉਂਕਿ ਇੱਥੇ ਇਹ ਗੱਲ ਸੀਗੀ ਕਿ ਕੁੱਤੇ ਨੂੰ ਤਾਂ ਰੋਟੀ ਪਾਈ ਜਾ ਸਕਦੀ ਹੈ, ਲੇਕਿਨ ਬੰਦੇ ਨੂੰ ਜਿਹੜਾ ਆ ਉਹ ਦਰਕਾਰਿਆ ਜਾਂਦਾ ਸੀ। ਕੁੱਤੇ ਤਾਂ ਸਮਝ ਲਓ ਵੀ ਕਾਰਾਂ 'ਚ ਝੂਟੇ ਲੈ ਸਕਦੇ ਆ, ਲੇਕਿਨ ਬੰਦਾ ਜਿਹੜਾ ਆ ਉਹਦੀ ਕੋਈ ਕਦਰ ਨਹੀਂ ਸੀ।
ਜੱਸਲ ਸਾਹਿਬ, ਆਖਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਸ਼ਹਾਦਤ ਦੀ, ਜੋਤੀ ਬਾਈ ਫੂਲੇ ਜੀ ਤੋਂ ਬਾਅਦ ਮਾਤਾ ਜੀ ਦੀ ਸ਼ਹਾਦਤ ਬਾਰੇ ਮੈਂ ਚਾਹੁੰਦਾ ਕਿ ਮਤਲਬ ਜ਼ਰੂਰ ਸਾਨੂੰ ਦੱਸੋ, ਉਹ ਕਿਹੜੀ ਇਹੋ ਜਿਹੀ ਬਿਮਾਰੀ ਦਾ ਸ਼ਿਕਾਰ ਹੋ ਗਏ ਸੀ ਜਿਸ ਕਰਕੇ ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਪਿਆ?
ਸਹੋਤਾ ਸਾਹਿਬ, ਮਾਤਾ ਜੀ ਇੱਕ ਵਾਰੀ ਪਹਿਲਾਂ ਕਾਲ ਪਿਆ ਸੀਗਾ 1876 ਦੇ ਵਿੱਚ।
ਜੀ।
ਉਹ ਕਾਲ ਤੋਂ ਬਾਅਦ ਵੀ ਉਹਨਾਂ ਨੇ ਬਹੁਤ ਲੋਕਾਂ ਦੀ ਮਦਦ ਕੀਤੀ ਸੀ। ਉਸ ਤੋਂ ਬਾਅਦ 1890 ਦੇ ਵਿੱਚ ਜੋਤੀਬਾ ਫੂਲੇ ਚਲੇ ਜਾਂਦੇ ਆ ਤੇ ਜੋਤੀਬਾ ਫੂਲੇ ਤੋਂ ਬਾਅਦ ਸਤਿਆਸ਼ੋਧਕ ਸਮਾਜ ਦੇ ਉਹ ਤੇ ਆਪ ਲੀਡ ਕਰਦੇ ਆ, ਆਪ ਉਹਦੀ ਅਗਵਾਈ ਕਰਦੇ ਆ। ਔਰ 1897 ਦੇ ਵਿੱਚ ਜਦੋਂ ਪਲੇਗ ਫੈਲੀ ਤਾਂ ਮਾਤਾ ਜੀ ਲੋਕਾਂ ਦੀ ਸੇਵਾ ਕਰਦੇ ਕਰਦੇ ਪਲੇਗ ਦੇ ਸ਼ਿਕਾਰ ਹੋ ਗਏ ਤੇ ਦੁਨੀਆ ਦੇ ਉੱਤੋਂ ਉਹਨਾਂ ਨੂੰ ਜਾਣਾ ਪੈ ਗਿਆ।
ਜੀ,
ਇਹ ਜਿਹੜੀ ਜੋੜੀ ਆਪਾਂ ਕਹਿ ਸਕਦੇ ਹਾਂ ਰਾਸ਼ਟਰਪਿਤਾ ਜੋਤੀਬਾ ਫੂਲੇ ਔਰ ਮਾਤਾ ਸਵਿੱਤਰੀ ਬਾਈ ਫੂਲੇ, ਇਹਨਾਂ ਦਾ ਜਿਹੜਾ ਯੋਗਦਾਨ ਆ, ਜੇ ਅਸੀਂ ਕਹੀਏ ਇਹਨਾਂ ਨੂੰ ਡਾਕਟਰ ਸਾਹਿਬ ਨੇ ਆਪਣੀ ਜ਼ਿੰਦਗੀ 'ਚ ਤਿੰਨ ਗੁਰੂ ਕਹੇ ਆ, ਇੱਕ ਜੋਤੀਬਾ ਫੂਲੇ, ਇੱਕ ਕਬੀਰ ਸਾਹਿਬ ਜੀ ਤੇ ਤੀਸਰੇ ਮਹਾਤਮਾ ਬੁੱਧ ਜੀ। ਇਹ ਤਿੰਨਾਂ ਨੂੰ ਉਹਨਾਂ ਨੇ ਗੁਰੂ ਦਾ ਦਰਜਾ ਦਿੱਤਾ। ਇੱਥੇ ਇੱਕ ਗੱਲ ਸਹੋਤਾ ਸਾਹਿਬ, ਹੋਰ ਗੱਲ ਬਹੁਤ ਵੱਡੀ ਸਾਹਮਣੇ ਨਿਕਲ ਕੇ ਆ ਰਹੀ ਹੈ ਵੀ ਗੁਰੂ ਜਿਹੜਾ ਉਹ ਕਿੰਨੇ ਵੀ ਹੋ ਸਕਦੇ ਤੁਹਾਡੇ, ਜਿੱਥੋਂ ਜਿੱਥੋਂ ਤੁਸੀਂ ਕੋਈ ਗਿਆਨ ਪ੍ਰਾਪਤ ਕਰ ਰਹੇ ਆ ਉਹ ਤੁਹਾਡਾ ਗੁਰੂ ਬਣ ਜਾਂਦਾ।
ਬਿਲਕੁਲ।
ਇਸ ਕਰਕੇ ਜਿਹੜਾ ਚਲੋ ਮੈਂ ਇਸ ਟੌਪਿਕ ਦੇ ਉੱਤੇ ਅੱਜ ਜਾਣਾ ਨਹੀਂ ਚਾਹੁੰਦਾ, ਦਾ ਫਰਕ ਕੀ,
ਇਸ ਵਿਸ਼ੇ ਤੇ ਆਪਾਂ ਇਸ ਵਿਸ਼ੇ ਤੇ ਆਪਾਂ ਦੁਬਾਰਾ ਕਦੇ ਗੱਲ ਕਰਾਂਗੇ ਕਿਉਂਕਿ ਅੱਜ ਜਨਮ ਦਿਨ ਹੈ।
ਸਾਡਾ ਅੱਜ ਦਾ ਜਿਹੜਾ ਦਿਨ ਆ ਸਵਿੱਤਰੀ ਬਾਈ ਫੂਲੇ ਦਾ, ਕਿਉਂਕਿ ਜਿੱਦਾਂ ਇਹਨਾਂ ਨੇ ਸੰਘਰਸ਼ ਕੀਤਾ, ਇਹ ਇੱਕ ਆਪਣੀ ਕਵਿਤਾ ਦੇ ਵਿੱਚ ਲਿਖਦੇ ਆ, ਕਹਿੰਦੇ ਉਸ ਦਾ ਨਾਮ ਹੈ ਅਗਿਆਨ।
ਜੀ
ਅਗਿਆਨਤਾ ਦੇ ਬਾਰੇ ਚ ਲਿਖ ਰਹੇ ਆ ਪੰਜਾਬੀ ਚ ਕਿਸੇ ਨੇ ਟਰਾਂਸਲੇਟ ਕੀਤਾ ਉਹਨੂੰ, ਕਿਉਂਕਿ ਇੰਨੀ ਆਉਂਦੀ ਹੈ ਜਿਹੜਾ ਕਾਵਿ ਸੰਗ੍ਰਹਿ ਮਰਾਠੀ ਚ ਹੈ ਉਸ ਦਾ ਨਾਮ ਹੈ ਅਗਿਆਨ।
ਜੀ। ਜੀ।
ਉਸ ਨੂੰ ਦਬੋਚ ਲਓ, ਚੰਗੀ ਤਰ੍ਹਾਂ ਫੜ ਕੇ ਫੈਂਟਾ ਚਾੜੋ ਤੇ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕੱਢੋ। ਮਤਲਬ ਅਗਿਆਨਤਾ ਦੇ ਇੰਨੇ ਵਿਰੁੱਧ ਸੀਗੇ ਇੱਦਾਂ ਇਹਨਾਂ ਨੇ ਜੋਤਿਸ਼ ਦੇ ਵਿਰੁੱਧ ਲਿਖਿਆ, ਇੱਦਾਂ ਕਿਸਾਨਾਂ ਦੇ ਹੱਕ 'ਚ ਲਿਖਿਆ।
ਜੀ।
ਮਤਲਬ ਇਹਨਾਂ ਦੀ ਦੇਣ ਜਿਹੜੀ ਆ ਅੱਜ ਦੇ ਦਿਨ ਤੇ ਮਾਤਾ ਜੀ ਨੂੰ ਸਾਨੂੰ ਇਸ ਤਰੀਕੇ ਦੇ ਨਾਲ ਯਾਦ ਕਰਨਾ ਚਾਹੀਦਾ ਕਿ ਮਾਨਵਤਾ ਲਈ ਜਿਹੜੇ ਦੁਨੀਆ ਤੇ ਆਉਂਦੇ ਆ ਉਹਨਾਂ ਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ, ਜਿਨ੍ਹਾਂ ਨੇ ਮਾਨਵਤਾ ਦੀ ਖਾਤਰ ਆਪਣੀਆਂ ਚਾਹੇ ਉਹ ਬੇਇੱਜ਼ਤੀਆਂ ਹੋਈਆਂ, ਚਾਹੇ ਕੁੱਟਾਂ ਪਈਆਂ, ਚਾਹੇ ਉਹਨਾਂ ਦੇ ਵਿਰੁੱਧ ਕਈ ਕੁਛ ਸਮਾਜ ਨੇ ਕੀਤਾ, ਉਹਨਾਂ ਦੇ ਆਪਣੇ ਸਮਾਜ ਨੇ ਵੀ ਕੀਤਾ, ਘਰਦਿਆਂ ਨੇ ਵੀ ਕੀਤਾ, ਲੇਕਿਨ ਉਹਨਾਂ ਨੇ ਲੋਕਾਂ ਦੀ ਖਾਤਰ ਆਪਣਾ ਹਰ ਚੀਜ਼ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ, ਲੇਕਿਨ ਮਾਨਵਤਾ ਦੀ ਸੇਵਾ ਤੋਂ ਪਿੱਛੇ ਨਹੀਂ ਹਟੇ।
ਬਿਲਕੁਲ ਬਿਲਕੁਲ। ਜੱਸਲ ਸਾਹਿਬ, ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ ਔਰ ਬਹੁਤ ਚੰਗਾ ਲੱਗਾ ਕਿਉਂਕਿ ਅੱਜ ਦੇ ਦਿਨ ਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੁਬਾਰਕਬਾਦ ਜਿਹੜੀ ਪੂਰੀ ਦੁਨੀਆ ਇਸ ਸਮੇਂ ਵੇਟ ਕਰ ਰਹੀ ਹੈ। ਔਰ ਵੈਸੇ ਇਸ ਤੋਂ ਪਹਿਲਾਂ ਪ੍ਰੋਫੈਸਰ ਕੁਲਜੀਤ ਕੌਰ ਜੀ ਦੇ ਨਾਲ ਵੀ ਗੱਲ ਹੋ ਚੁੱਕੀ ਹੈ। ਸੋ ਜੱਸਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਰ।
ਬਹੁਤ ਬਹੁਤ ਧੰਨਵਾਦ। ਮੈਂ POSU-NAMA ਦੇ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ ਕਿ ਇਸ ਦਿਨ ਨੂੰ ਆਪਣੇ ਜ਼ਿਹਨ ਦੇ ਵਿੱਚ ਸਾਨੂੰ ਵਸਾਉਣਾ ਚਾਹੀਦਾ ਔਰ ਇਹੋ ਜਿਹੜੇ ਨਾਇਕ ਆ, ਇਹਨਾਂ ਦੇ ਕਰੈਕਟਰ ਨੂੰ ਦੇਖਦੇ ਹੋਏ ਆਪਣੇ ਵਿੱਚ ਅੱਜ ਦੇ ਦਿਨ ਤੇ ਪ੍ਰਣ ਕਰਨਾ ਚਾਹੀਦਾ ਸਾਨੂੰ ਵੀ ਕਿ ਸਾਡਾ ਵੀ ਜੇ ਕੋਈ ਕਰੈਕਟਰ ਹੋਊਗਾ ਤਾਂ ਦੁਨੀਆ ਲਈ ਅਸੀਂ ਕੁਝ ਕਰ ਸਕਦੇ ਹਾਂ, ਨਹੀਂ ਤਾਂ ਕਰ ਨਹੀਂ ਸਕਦੇ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਜੈ ਭੀਮ, ਜੈ ਭਾਰਤ।
ਜੈ ਭਾਰਤ, ਬਹੁਤ ਬਹੁਤ ਮਿਹਰਬਾਨੀ।